ਬਠਿੰਡਾ ਦੇ ਪਿੰਡ ਰਾਇਕੇ ਕਲਾਂ ਦੇ ਵਿੱਚ SHO ਤੇ ਪੂਰੀ ਪੁਲਿਸ ਟੀਮ ਦੇ ਉੱਤੇ ਜਿਹੜਾ ਹੈ ਕੁਝ ਨੌਜਵਾਨਾਂ ਦੇ ਵੱਲੋਂ ਤੇਜ਼ਧਾਰ ਹਥਿਆਰਾਂ ਤੇ ਇੱਟਾਂ ਦੇ ਨਾਲ ਹਮਲਾ ਕਰ ਦਿੱਤਾ ਜਾਂਦਾ ਹੈ, ਤਾਂ ਕਾਫੀ ਭਗਦੜ ਮਚ ਜਾਂਦੀ ਹੈ, ਕਾਫੀ ਜਿਹੜੀ ਹੈ ਇਲਾਕੇ ਦੇ ਵਿੱਚ ਸਨਸਨੀ ਫੈਲ ਜਾਂਦੀ ਹੈ, ਕਿਉਂਕਿ SHO ਤੇ ਪੂਰੀ ਪੁਲਿਸ ਪਾਰਟੀ ਦੇ ਉੱਤੇ ਜਿਹੜਾ ਕੁਝ ਨੌਜਵਾਨਾਂ ਦੇ ਵੱਲੋਂ ਹਮਲਾ ਕੀਤਾ ਜਾਂਦਾ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਪਿੰਡ ਦੇ ਵਿੱਚ ਇੱਕ ਮੇਲਾ ਹੁੰਦਾ ਹੈ, ਤਾਂ ਮੇਲੇ ਦੇ ਵਿੱਚ ਜਿਹੜੀ ਹੈ ਪੁਲਿਸ ਸੁਰੱਖਿਆ ਦੇ ਲਈ ਤਾਇਨਾਤ ਹੁੰਦੀ ਹੈ। ਮੇਲੇ ਦੇ ਵਿੱਚ ਦੋ ਧਿਰਾਂ ਦੀ ਜਿਹੜੀ ਹੈ ਆਪਸੀ ਲੜਾਈ ਹੁੰਦੀ ਹੈ, ਤਾਂ ਉਹਨਾਂ ਨੂੰ ਹਟਾਉਣ ਦੇ ਲਈ SHO police ਸਮੇਤ ਜਿਹੜਾ ਉੱਥੇ ਪਹੁੰਚਦਾ, ਇਹਨਾਂ ਦੇ ਵੱਲੋਂ ਹਟਾਉਣ ਦੀ ਜਿਹੜੀ ਹੈ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਮੁਲਜ਼ਮਾਂ ਦੇ ਵੱਲੋਂ ਇਹਨਾਂ ਦੇ ਉੱਤੇ ਹੀ ਤੇਜ਼ਧਾਰ ਹਥਿਆਰਾਂ ਦੇ ਨਾਲ, ਇੱਟਾਂ ਰੋੜਿਆਂ ਦੇ ਨਾਲ ਜਿਹੜਾ ਪੂਰੀ ਪੁਲਿਸ ਟੀਮ ਦੇ ਉੱਤੇ ਜਿਹੜਾ ਹਮਲਾ ਕਰ ਦਿੱਤਾ ਜਾਂਦਾ। ਤਾਂ ਪੁਲਿਸ ਨੇ ਆਪਣੀ ਸੁਰੱਖਿਆ ਦੇ ਲਈ ਦੱਸਿਆ ਜਾ ਰਿਹਾ ਕਿ 10 ਤੋਂ ਜਿਹੜੇ ਆ 12 ਹਵਾਈ ਫਾਇਰ ਕੀਤੇ ਆ। ਇਹ ਹਵਾਈ ਫਾਇਰ ਕਰਕੇ ਜਿਹੜੀ ਆ ਪੁਲਿਸ ਨੇ ਆਪਣੀ ਜਾਨ ਬਚਾਈ ਹੈ। ਤਾਂ ਜਿਹੜਾ ਪੀੜਤ SHO ਹੈ, ਉਸ ਨੂੰ ਜਿਹੜਾ ਹੁਣ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਤਾਂ ਦੱਸਿਆ ਜਾ ਰਿਹਾ ਕਿ ਇਹ ਮੇਲਾ ਹੋ ਰਿਹਾ ਸੀ ਜਿੱਥੇ ਪੁਲਿਸ ਤਾਇਨਾਤ ਸੀ, ਤਾਂ ਪੁਲਿਸ ਦੇ ਵੱਲੋਂ ਜਿਹੜੀਆਂ ਦੋ ਧਿਰਾਂ ਦੇ ਵਿਚਕਾਰ ਲੜਾਈ ਹੁੰਦੀ ਆ, ਉਸ ਨੂੰ ਹਟਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਜਿਸ ਤੋਂ ਬਾਅਦ ਜਿਹੜੀ ਆ ਉਹ ਮੁਲਜ਼ਮ ਜਿਹੜੇ ਆ ਉਹਨਾਂ ਦੇ ਉੱਤੇ ਹੀ ਹਮਲਾ ਕਰ ਦਿੰਦੇ ਨੇ, ਜਿਸ ਤੋਂ ਬਾਅਦ ਇਹ ਜਿਹੜੀ ਆ ਪੁਲਿਸ ਦੇ ਅਧਿਕਾਰੀਆਂ ਨੇ ਵੀ ਜਾਣਕਾਰੀ ਸਾਂਝੀ ਕੀਤੀ ਹੈ, ਜਿਸ ਦੇ ਬਾਰੇ ਤੁਸੀਂ ਖੁਦ ਸੁਣ ਸਕਦੇ ਹੋ।
ਇਸ ਤਰ੍ਹਾਂ ਜੀ, ਸਾਡੇ ਨਾ ਥਾਣਾ ਆਨੰਦਗੜ੍ਹ ਦਾ ਇੱਕ ਪਿੰਡ ਰਾਇਕੇ ਕਲਾਂ ਹੈ, ਜਿੱਥੇ ਬਾਬਾ ਜਿਹੜਾ ਹੈਗਾ ਦਾਤਾ ਹਰੀ ਸਿੰਘ ਜਿਹੜਾ ਦੇ ਨਾਮ ਤੇ ਉੱਥੇ ਇੱਕ ਮੰਦਿਰ ਹੈਗਾ, ਡੇਰਾ ਹੈ, ਤੇ ਉੱਥੇ ਸ਼ਰਧਾਲੂ ਜਿਹੜਾ ਹੈਗਾ ਆਪਣੇ ਲਈ ਉੱਥੇ ਮੱਥਾ ਟੇਕਣ ਲਈ ਆਉਂਦੇ ਨੇ, ਸ਼ਰਧਾ ਨਾਲ ਆਉਂਦੇ ਨੇ। ਤਾਂ ਰਾਤ ਦਾ ਮੇਲਾ ਲੱਗਦਾ ਹੈਗਾ ਤੇ ਕੱਲ 17 18 ਦੀ ਦਰਮਿਆਨੀ ਰਾਤ ਨੂੰ ਉੱਥੇ ਇੱਕ ਮੇਲਾ ਲੱਗਿਆ ਹੋਇਆ ਸੀ ਇਸੇ ਤਰ੍ਹਾਂ ਹੀ, ਤੇ ਜਿਹੜੀ ਸਾਡੀ ਪੁਲਿਸ ਪਾਰਟੀ SHO Anandgarh inspector Ravinder Singh ਤੇ ASC Gurmel Singh ਦੀ ਪੁਲਿਸ ਪਾਰਟੀ ਜਿਹੜੀ ਹੈ ਉਹ ਉੱਥੇ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਵਾਸਤੇ ਆਈ ਹੋਈ ਸੀਗੀ। ਤਾਂ ਕਿਸੇ ਪਬਲਿਕ ਦੇ ਬੰਦੇ ਨੇ ਜਿਹੜਾ ਉੱਥੇ ਉਹਨਾਂ ਨੂੰ ਫੋਨ ਕੀਤਾ ਕਿ ਪਿੰਡ ਦੇ ਵਿਚਾਲੇ ਜਿਹੜਾ ਹੈਗਾ ਕੋਈ ਇੱਕ ਬਲਵਿੰਦਰ ਸਿੰਘ, ਜਿਹਨੂੰ ਨੰਬਰਦਾਰ ਬਲਵਿੰਦਰ ਸਿੰਘ ਕਹਿੰਦੇ ਆ, ਉਹਦੇ ਘਰ ਦੇ ਸਾਹਮਣੇ ਇੱਕ ਸੱਥ ਚੌਂਟਾ ਬਣਿਆ ਹੋਇਆ, ਉੱਥੇ ਕੋਈ ਸ਼ਰਾਰਤੀ ਤੱਤ ਹੈਗੇ ਆ ਜਿਹੜੇ ਉਹ ਨਸ਼ਾ ਕਰਕੇ ਸ਼ਰਾਬ ਪੀ ਕੇ ਤੇ ਜਿਹੜਾ ਉਹ ਇੱਕ ਬੰਦਾ ਕੋਈ ਬਲਵਿੰਦਰ ਸਿੰਘ ਦੇ ਘਰ ਦੂਜੀ ਪਾਰਟੀ ਤੱਕ ਘੁਸ ਗਿਆ ਹੈਗਾ ਤੇ ਉਹਨੂੰ ਕਹਿੰਦੇ ਬਾਹਰ ਕੱਢੋ, ਤੇ ਉਹਨਾਂ ਨੇ ਬਾਹਰ ਨਹੀਂ ਕੱਢਿਆ ਤੇ ਲੜਾਈ ਝਗੜੇ ਨੂੰ ਜਿਹੜਾ ਹੈਗਾ ਅੰਜਾਮ ਦੇਣ ਦੀ ਕੋਸ਼ਿਸ਼ ਹੈ। ਤਾਂ ਨਾਲ ਦੀ ਨਾਲ ਜਿਹੜੇ ਸਾਡੇ ਬਲਵਿੰਦਰ ਸਿੰਘ ਇੰਸਪੈਕਟਰ ਉੱਥੇ ਮੌਕੇ ਤੇ, ਰਵਿੰਦਰ ਸਿੰਘ ਇੰਸਪੈਕਟਰ ਸਾਡੇ ਮੌਕੇ ਤੇ ਪਹੁੰਚੇ ਤੇ ਇਹਨਾਂ ਨੂੰ ਸ਼ਾਂਤ ਕਰਨ ਦੀ ਕੋਸ਼ਿਸ਼ ਕੀਤੀ, ਇਹਨਾਂ ਨੂੰ ਸਮਝਾਇਆ ਕਿ ਵੀ ਤੁਸੀਂ ਕੋਈ ਗੱਲ ਨਹੀਂ, ਜੇ ਤੁਹਾਡਾ ਝਗੜਾ ਹੋਇਆ ਤਾਂ ਪੁਲਿਸ ਪਾਰਟੀ ਜਿਹੜੀ ਹੈ ਤੁਸੀਂ ਆਪਣੀ ਸਟੇਟਮੈਂਟ ਲਿਖਾਓ ਸਾਡੇ ਕੋਲੇ, ਆਪਣੀ ਕੰਪਲੇਂਟ ਦਿਓ, ਅਸੀਂ ਕਾਰਵਾਈ ਕਰਾਂਗੇ। ਪਰ ਇਹ ਨਸ਼ਾ ਦਾ ਸੇਵਨ ਕਰਕੇ ਇੰਨੇ ਬਜ਼ੁਰਗ ਸੀ, ਰਾਤ ਦਾ ਟਾਈਮ ਸੀ 11 ਵਜੇ ਦਾ, ਤਾਂ ਇਹਨਾਂ ਨੇ ਬਜਾਏ ਉਹਨਾਂ ਦੀ ਗੱਲ ਮੰਨਣ ਦੇ ਤੇ ਉਲਟਾ ਉਹਨੂੰ ਉਹਨਾਂ ਦੇ ਘਰ ਦੇ ਦਰਵਾਜ਼ਾ ਤੇ ਘਰ ਦੀ ਕੰਧ ਵੀ ਟੱਪਣ ਦੀ ਕੋਸ਼ਿਸ਼ ਕੀਤੀ। ਜਦੋਂ ਹੀ ਇਹਨਾਂ ਨੇ ਪੁਲਿਸ ਪਾਰਟੀ ਨੇ ਰੋਕਿਆ ਤਾਂ ਇਹਨਾਂ ਨੇ ਡਾਂਗਾਂ ਤੇ ਰੋੜਿਆਂ ਦੇ ਨਾਲ ਪੁਲਿਸ ਪਾਰਟੀ ਤੇ ਜਿਹੜਾ ਹੈਗਾ ਬਹੁਤ ਵੱਡਾ ਜ਼ੋਰਦਾਰ ਹਮਲਾ ਕਰ ਦਿੱਤਾ, ਜਿਹਦੇ 'ਚ ਸਾਡੇ SHO ਆਪਣਾ ਰਵਿੰਦਰ ਸਿੰਘ ਦੇ ਜਿਹੜਾ ਹੈਗਾ ਉਹ ਸਿਰ ਤੇ ਕਿਰਪਾਨ ਮਾਰਨ ਦੀ ਕੋਸ਼ਿਸ਼ ਕੀਤੀ, ਤਾਂ ਜਿਹੜਾ ਹੱਥ ਅੱਗੇ ਕਰ ਲਿਆ ਖੱਬਾ ਉਹਨੇ, ਤਾਂ ਉਹ ਜਿਹੜੀ ਸ਼ਾਰਪ ਵੈਪਨ ਹੈਗਾ, ਕਿਰਪਾਨ ਹੈ, ਉਹ ਉਹਨਾਂ ਦੇ ਬਹੁਤ ਜ਼ਿਆਦਾ ਬਹੁਤ ਡੂੰਘਾ ਜਿਹੜਾ ਹੈਗਾ ਤਿੱਖਾ ਜਿਹੜਾ ਉਹਨਾਂ ਦੇ ਉਹ ਜ਼ਖਮ ਕੀਤਾ ਤੇ ਉਹ ਡਿੱਗ ਪਏ। ਤੇ ਸਾਡੇ ਬਲਵਿੰਦਰ ਸਿੰਘ ਸੀ, ਉਹਨਾਂ ਦੇ ਵੀ ਜਿਹੜਾ ਹੈਗਾ ਉਹਨਾਂ ਨੇ ਬਹੁਤ ਡਲੇ ਮਾਰਨ ਕਰਕੇ ਜਿਹੜਾ ਕਾਫੀ ਸੱਟਾਂ ਲੱਗੀਆਂ ਨੇ। ਤੇ ਉਹ ਇੱਕ ਦੋ ਬੰਦੇ ਇਹ ਉਹਨਾਂ ਕੋਲੇ ਮਾਰੂ ਹਥਿਆਰ ਸੀਗੇ ਜੀ, ਡਾਂਗਾਂ ਆ, ਕਿਰਪਾਨ ਸੀਗੀਆਂ ਨਾਲ, ਤੇ ਨਾਲ ਹੀ ਜਿਹੜੇ ਡਲੇ ਸੀ ਉੱਥੇ ਕੋਲੇ ਡਲੇ ਪਏ ਸੀ, ਉਹ ਚੁੱਕ ਲਏ ਇਹਨਾਂ ਨੇ ਸਿਰਫ ਆਪਣੀ ਗੱਲ ਨੂੰ ਰੱਖਣ ਵਾਸਤੇ।
ਇਹ ਕਿਹਨਾਂ ਚੀਜ਼ਾਂ ਨਾਲ ਹਮਲਾ ਹੋਇਆ ਸਰ?
ਤੇ ਜਦੋਂ ਕਿ ਪੁਲਿਸ ਨੇ ਬੜਾ ਸੰਜਮ ਤੋਂ ਕੰਮ ਲਿਆ, ਇਹ ਫਿਰ ਵੀ ਨਹੀਂ ਹਟੇ, ਤਾਂ ਅਖੀਰ ਵਿੱਚ ਪੁਲਿਸ ਨੂੰ ਜਿਹੜਾ ਹੈਗਾ ਹਵਾਈ ਫਾਇਰ ਵੀ ਕਰਨੇ ਪਏ ਤੇ ਫਿਰ ਇਹ ਜਿਹੜਾ ਤਿੱਤਰ ਬਿੱਤਰ ਹੋਇਆ। ਉਸ ਤੋਂ ਬਾਅਦ ਜਿਹੜਾ SHO ਨੂੰ ਤੇ ਸਾਡੇ ASI Balwinder Singh ਨੂੰ ਚੁੱਕ ਕੇ ਅਸੀਂ ਲਿਆ ਕੇ ਇਲਾਜ ਵਾਸਤੇ ਸਿਵਲ ਹਸਪਤਾਲ ਦਾਖਲ ਕਰਾਇਆ। ਤੇ ਫਿਰ ਜਿਹੜਾ ਹੈਗਾ ਉਹ ਰਵਿੰਦਰ ਸਿੰਘ ਦੇ ਬਿਆਨ ਦੇ ਉੱਤੇ ਇਹਨਾਂ ਦੇ ਤਕਰੀਬਨ 35 ਬੰਦਿਆਂ ਦੇ ਖਿਲਾਫ, ਜਿਹਦੇ ਚ 7 ਬਾਈ ਨੇਮ ਬੰਦੇ ਹੈਗੇ ਆ ਤੇ ਬਾਕੀ ਅਨਨੋਨ ਅਣਪਛਾਤੇ ਬੰਦੇ ਹੈਗੇ ਆ, ਉਹਨਾਂ ਦੇ ਖਿਲਾਫ ਜਿਹੜਾ ਹੈਗਾ ਮੁਕੱਦਮਾ ਨੰਬਰ 91 ਕੱਲ ਮਿਤੀ 17 18 9 2025 ਦੀ ਦਰਮਿਆਨੀ ਰਾਤ ਨੂੰ ਜਿਹੜਾ ਹੈਗਾ ਥਾਣੇ ਆਨੰਦਗੜ੍ਹ ਵਿਖੇ ਪਰਚਾ ਦਰਜ ਹੋ ਚੁੱਕਿਆ ਹੈ,
ਅਰੈਸਟ ਕਿੰਨੇ ਹੋ ਗਏ ਸਰ?
ਜਿਹਦੇ ਵਿੱਚ ਅਸੀਂ ਅਰੈਸਟ ਇਹਦੇ ਤਿੰਨ ਬੰਦੇ ਗ੍ਰਿਫਤਾਰ ਹੋ ਚੁੱਕੇ ਨੇ, ਜਿਹਦੇ ਚ ਲਾਡੀ ਸਿੰਘ ਪੁੱਤਰ ਨਾਇਬ ਸਿੰਘ ਹੈਗਾ ਜੀ, ਰਘਵੀਰ ਸਿੰਘ ਗੱਗੀ ਪੁੱਤਰ ਬਲਕਰਨ ਸਿੰਘ ਹੈ ਤੇ ਬਲਵਿੰਦਰ ਸਿੰਘ ਬੱਬੂ ਪੁੱਤਰ ਹਰਬੰਸ ਸਿੰਘ ਵਾਸੀਆਂ ਰਾਇਕੇ ਕਲਾਂ, ਇਹਨਾਂ ਨੂੰ ਅਸੀਂ ਗ੍ਰਿਫਤਾਰ ਕਰ ਲਿਆ। ਤੇ ਇਹਦੇ ਸੈਕਸ਼ਨ ਅਸੀਂ ਜਿਹੜੀ ਪੁਰਾਣੀਆਂ ਸੀ ਪਹਿਲਾਂ, ਮਤਲਬ 307, 353, 186, 148, 149 ਤੇ ਪੁਲਿਸ ਦੇ ਉੱਤੇ ਹਮਲਾ ਕਰਨ ਵਾਲੀ ਜਿਹੜੀ ਹੈਗੀ ਉਹ ਵੀ 332 ਸੈਕਸ਼ਨ ਲਾ ਕੇ ਤੇ ਉਹ ਜਿਹੜਾ ਹੈਗਾ ਮੁਕੱਦਮਾ ਦਰਜ ਕਰ ਲਿਆ ਗਿਆ ਤੇ ਇਹਨਾਂ ਦੇ ਖਿਲਾਫ ਸਖਤ ਕਾਨੂੰਨੀ ਜਿਹੜੀ ਕਾਰਵਾਈ ਹੈ ਕੀਤੀ ਜਾਏਗੀ, ਤਾਂ ਕਿ ਅੱਗੇ ਤੋਂ ਕੋਈ ਬੰਦਾ ਇਸ ਤਰ੍ਹਾਂ ਦਾ ਕੋਈ ਇਹੋ ਜਿਹੀਆਂ ਹਰਕਤਾਂ ਨੂੰ, ਇਹੋ ਜਿਹੀਆਂ ਮਾੜੀਆਂ ਗੱਲਾਂ ਨੂੰ ਅੰਜਾਮ ਨਾ ਦੇ ਸਕੇ।
ਤਾਂ ਤੁਹਾਨੂੰ ਦੱਸ ਦਈਏ ਕਿ ਇਹ ਮਾਮਲਾ ਜਿਹੜਾ ਬਠਿੰਡਾ ਦੇ ਇੱਕ ਪਿੰਡ ਦਾ ਹੈ, ਜਿੱਥੇ ਕਿ ਇੱਕ ਮੇਲੇ ਦੇ ਵਿੱਚ ਇਹ ਸਾਰੀ ਘਟਨਾ ਵਾਪਰੀ ਹੈ। ਤਾਂ ਇਸ ਮਾਮਲੇ ਦੇ ਵਿੱਚ ਜਿਹੜਾ ਆਨੰਦਗੜ੍ਹ ਥਾਣਾ ਦਾ ਜਿਹੜਾ SHO ਆ, ਉਹ ਜਿਹੜਾ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੈ। ਤਾਂ ਹੁਣ ਆਨੰਦਗੜ੍ਹ ਥਾਣੇ ਦੇ ਵਿੱਚ ਜਿਹੜਾ 35 ਵਿਅਕਤੀਆਂ ਦੇ ਖਿਲਾਫ ਜਿਹੜਾ ਮਾਮਲਾ ਦਰਜ ਕੀਤਾ ਗਿਆ, ਜਿਨ੍ਹਾਂ ਦੇ ਵਿੱਚੋਂ ਜਿਹੜੇ ਆ 7 ਮੁਲਜ਼ਮ ਜਿਹੜੇ ਆ ਉਹ ਨਾਮਜ਼ਦ ਨੇ। ਨਾਮਜ਼ਦ ਵਿਅਕਤੀਆਂ ਦੇ ਵਿੱਚੋਂ ਜਿਹੜਾ 3 ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਬਾਕੀਆਂ ਦੇ ਖਿਲਾਫ ਜਿਹੜੀ ਹੈ ਪੁਲਿਸ ਦੇ ਵੱਲੋਂ ਕਾਰਵਾਈ ਤੇ ਜਾਂਚ ਕੀਤੀ ਜਾ ਰਹੀ ਹੈ।